ਆਦਮੀ ਉਠਾਏ ਨੇ ਆਪਣੇ ਪੈਸਿਆਂ ਦੀ ਵੀ ਅਸੀਂ ਭਾਈ ਲੋੜ ਮੁਤਾਬਕ ਪੈਸਾ ਵਰਤ ਲਵਾਂਗੇ। ਅਸੀਂ ਬੈਂਕਾਂ 'ਚ ਪੈਸਾ ਜਮ੍ਹਾਂ ਬਹੁਤ ਘੱਟ ਵਿਆਜ ਤੇ ਕਰਵਾਉਂਦੇ ਹਾਂ ਵੀ ਜਦੋਂ ਸਾਨੂੰ ਲੋੜ ਪਊਗੀ ਕਬੀਲਦਾਰੀ ਦੇ ਵਿੱਚ ਜਾਂ ਕੋਈ ਬਿਮਾਰੀ ਠਮਾਰੀ ਆ ਜਾਂਦੀ ਆ, ਵੀ ਜਾ ਕੇ ਬੈਂਕ ਤੋਂ ਤੁਰੰਤ ਪੈਸਾ ਲੈ ਲਵਾਂਗੇ। ਪਰ ਜੇ ਹੁਣ
ਮੁਰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨ ਭਰਾਵੋ,
ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ, ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਐਚਡੀਐਫਸੀ ਬੈਂਕ Amloh ਮੁਰਦਾਬਾਦ, ਐਚਡੀਐਫਸੀ ਬੈਂਕ Amloh ਮੁਰਦਾਬਾਦ।
ਮਜਬੂਰੀ ਸਾਨੂੰ ਇੱਥੇ ਲੈ ਕੇ ਆਈ ਆ। ਜਿਹੜੇ ਕਿਸਾਨ ਦੀ ਲੁੱਟ ਹੋਈ ਆ, ਵੀ ਉਹਦੇ ਵੀ ਦਰਸ਼ਨ ਤੁਹਾਨੂੰ ਕਰਵਾਏ ਜਾਣ, ਪਤਾ ਲੱਗੇ ਤੁਹਾਨੂੰ ਵੀ ਵੀ ਕਿਸ ਕਿਸਾਨ ਨਾਲ ਜਿਹੜਾ ਹੈਗਾ ਘਪਲਾ ਹੋਇਆ, ਔਰ ਉਸ ਦੇ ਮੂੰਹ ਵੀ ਸੁਣ ਲਈਏ।
ਦੇ ਵਿੱਚ ਸਾਰੇ ਇਕੱਠੇ ਹੋ ਕੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੇਰੇ ਸਾਥ ਖੜੇ ਨੇ। ਮੈਂ ਇਹਨਾਂ ਦਾ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਮਾੜੇ ਜਿਹੇ ਸੁਨੇਹੇ ਤੇ ਮੇਰੇ ਨਾਲ ਸਹਿਯੋਗ ਕੀਤਾ ਤੇ ਜੋ ਮੇਰੇ ਨਾਲ ਵਾਪਰਿਆ ਉਹ ਤੁਹਾਨੂੰ ਮੈਂ ਤੁਹਾਡੇ ਦੱਸਣਾ ਚਾਹਣਾ। ਅਗਸਤ ਨੂੰ ਮੇਰਾ WhatsApp hack ਹੋਇਆ ਜੀ। ਉਸ ਤੋਂ ਬਾਅਦ ਮੈਂ ਬੈਂਕ ਨੂੰ ਬਾਈ ਤੇਈ ਤਰੀਕ ਨੂੰ ਗਿਆ ਵੀ ਮੈਨੂੰ ਡਰ ਆ ਮੇਰੇ ਖਾਤੇ ਚੋਂ ਪੈਸੇ ਨਾ ਨਿਕਲ ਜਾਣ, ਵੀ ਮੇਰਾ ਖਾਤਾ ਬਲੌਕ ਕੀਤਾ ਜਾਵੇ। ਅਸੀਂ ਨਹੀਂ, ਚਲੋ ਅਸੀਂ ਸਾਈਬਰ ਕ੍ਰਾਈਮ 'ਚ ਗਏ ਜੀ, ਰਿਪੋਰਟ ਕਰਾਈ। ਜਿਹੜਾ ਸੋਮਵਾਰ ਨੂੰ ਨਿਕਲਿਆ ਢਾਈ ਤਿੰਨ ਲੱਖ ਰੁਪਇਆ ਬਲੌਕ ਹੋ ਗਿਆ। ਬਾਕੀ ਸਾਈਬਰ ਕ੍ਰਾਈਮ ਵਾਲੇ ਵੀ ਕੋਈ ਰਾਹ ਨਹੀਂ ਪਾ ਰਹੇ ਜੀ। ਆਈ ਜੀ ਆਈ ਜਾਓ, ਜਾਈ ਜਾਓ ਜੀ। ਬੈਂਕ ਵੀ ਆਏ ਸੀ, ਕਿਸਾਨ ਜਥੇਬੰਦੀ ਨੂੰ ਵੀ ਲੈ ਕੇ ਆਏ, ਤੁਹਾਡੀ ਇਨਕੁਆਇਰੀ ਚੱਲਦੀ ਹੈ ਜੀ, ਤੁਹਾਡੀ ਇਨਕੁਆਇਰੀ ਚੱਲਦੀ ਆ। ਹਜੇ ਤੱਕ ਇਨਕੁਆਇਰੀ ਦਾ ਕੋਈ ਜਵਾਬ ਨਹੀਂ ਜੀ। ਤੇ ਖੱਜਲ ਖੁਆਰ ਹੋਣ ਤੋਂ ਬਜਾਏ ਸਾਡੇ ਕੋਲ ਕੁਝ ਨਹੀਂ। ਛੱਬੀ ਲੱਖ ਵੱਡੀ ਅਮਾਉਂਟ ਆ ਜੀ। ਅਸੀਂ ਛੋਟੇ ਕਿਸਾਨ ਆ, ਦੋ ਤਿੰਨ ਕਿੱਲਿਆਂ ਦੇ ਮਾਲਕ ਆ ਜੀ। ਮੈਨੂੰ ਛੱਬੀ ਸਾਲ 'ਚ ਵੀ ਛੱਬੀ ਲੱਖ ਨਹੀਂ ਭਰ ਸਕਦੇ, ਵੀ ਐਡੀ ਵੱਡੀ ਰਕਮ ਅਸੀਂ ਕਿਵੇਂ ਵਾਪਸ ਕਰਾਂਗੇ? ਇਸ ਕਰਕੇ ਬੇਨਤੀ ਕਰਦੇ ਹਾਂ ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ, ਸਾਡਾ ਡਟ ਕੇ ਸਾਥ ਦਿੱਤਾ ਜਾਵੇ, ਸਾਡੇ ਪੈਸੇ ਮਾਫ ਕਰਾਏ ਜਾਣ। ਵਾਹਿਗੁਰੂ ਜੀ ਕਾ
ਤਕਰੀਬਨ ਸਾਲ ਹੋ ਗਿਆ ਹੋਣਾ ਹੈ, ਉਹ ਹੈਕਰਾਂ ਨੇ ਜੀ ਉਹਦਾ ਡਾਟਾ ਹੈਕ ਕਰ ਲਿਆ ਉਸ ਬੈਂਕ ਦਾ, ਤੇ ਉਹ ਤੋਂ ਦਸ ਮਿਲੀਅਨ ਵੀ ਸਾਡੀ ਗਲਤੀ ਹੈ ਵੀ ਸਾਡੀ ਜਿਹੜੀ ਸਿਕਿਉਰਿਟੀ ਹੈ ਉਹ ਇੰਨੀ ਪਾਵਰਫੁੱਲ ਨਹੀਂ ਸੀ, ਮਤਲਬ ਜਾਂ ਵੀ ਉਹਦੇ ਵਿੱਚ ਖਾਮੀਆਂ ਸੀ, ਇਸੇ ਕਰਕੇ ਉਹ ਡਾਟਾ ਹੈਕ ਕੀਤਾ ਉਹਨਾਂ ਨੇ। ਸੋ ਬੈਂਕ ਨੇ ਆਪਣੀ ਜ਼ਿੰਮੇਵਾਰੀ
ਤੁਸੀਂ ਹਾਲੇ ਸਕੂਲ ਚ ਆਏ ਨਹੀਂ, ਟਿਊਸ਼ਨ ਪੜ੍ਹਿਆ ਨਹੀਂ ਹੈ, ਪਤਾ ਨਹੀਂ ਕੀ ਹੋ ਰਿਹਾ।
ਤਿੰਨ ਘਟਾਲੇ ਦਿੱਲੀ ਆਪਾਂ ਰੱਦ ਤਿੰਨ ਕਰੋੜ ਰੱਦ ਕਰਾ ਕੇ ਆਇਆ। ਬਿਜਲੀ ਸੋਧ ਬਿੱਲ, ਇੱਕ ਆ ਬੀਜ ਦਾ ਬੀਜ ਦਾ ਘਪਲਾ ਨਾਲ ਆ, ਬੀਜ ਦੇ ਵੀ ਉਹਨਾਂ ਦੇ ਬਿੱਲ ਹੈ। ਤੁਹਾਡੀ ਖੇਤੀ ਖੋਹੀ ਜਾ ਰਹੀ ਹੈ, ਖੇਤੀ ਤੇ ਕਬਜ਼ਾ ਹੋ ਰਿਹਾ ਹੈ।
ਕੀ ਪੋ- ਪੋਸਟ ਤੇ?
ਮੈਂ ਬ੍ਰਾਂਚ ਮੈਨੇਜਰ ਹਾਂ ਜੀ Amloh ਬ੍ਰਾਂਚ ਦੇ ਵਿੱਚ।
ਅੱਛਾ ਜੀ, ਤੇ ਜਿਹੜਾ ਇਹ ਰਾਮ ਸਿੰਘ ਵਾਲਾ ਮਸਲਾ ਹੈ, ਤੁਹਾਡੇ ਬ੍ਰਾਂਚ ਤੇ ਕੋਈ ਲਿਮਟ ਬਣੀ ਹੋਈ ਹੈ, ਉਹਨਾਂ ਕੋਈ ਫਰਾਡ ਹੋਇਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਅੱਛਾ ਜੀ। ਠੀਕ ਹੈ ਜੀ। ਸਰ ਦੇਖੋ, ਮੈਂ ਨਾ ਇੱਕ ਆਥੋਰਾਈਜ਼ਡ ਬੰਦਾ ਨਹੀਂ ਹੈਗਾ, ਮੈਂ ਪ੍ਰੈਸ ਨੂੰ ਜਾਂ ਕੋਈ ਵੀ ਟਿੱਪਣੀ ਨਹੀਂ ਇਹਦੇ ਉੱਪਰ ਕਰ ਸਕਦਾ ਹੈਗਾ।
ਠੀਕ ਹੈ।
ਤਾਂ ਜੇਕਰ ਤੁਸੀਂ ਆਪਣਾ ਮਤਲਬ ਕਿ ਆਹ ਚਾਹੁੰਦੇ ਹੈਗੇ ਹੋ, ਕਿਸੇ ਨਾਲ ਗੱਲ ਕਰਨਾ ਚਾਹੁੰਦੇ ਹੋ, ਤਾਂ ਮੈਂ ਜਿਹੜਾ ਸਾਡਾ ਕਾਰਪੋਰੇਟ ਕਮਿਊਨੀਕੇਸ਼ਨ ਜਿਹੜਾ ਨੰਬਰ ਹੈਗਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦਾ ਹੈਗਾ।
ਜੀ। ਹਾਂਜੀ।
ਤੁਸੀਂ ਉਹਨਾਂ ਉਹਦੇ ਉੱਪਰ ਗੱਲ ਕਰਕੇ ਉਹਨਾਂ ਤੋਂ ਆਪਣਾ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ। ਸਰ ਦੇਖੋ, ਮੈਂ ਉਹੀ ਗੱਲ ਕਰ ਰਿਹਾ ਹੈਗਾ, ਮੈਂ ਨਾ ਕੁਛ ਹਾਂ ਮੈਂ ਆਥੋਰਾਈਜ਼ ਹੀ ਨਹੀਂ ਹੈਗਾ, ਮੈਂ ਕੁਛ ਵੀ ਨਹੀਂ ਦੱਸ ਸਕਦਾ ਹੈਗਾ ਪ੍ਰੈਸ ਨੂੰ ਜਾਂ ਆਪਣਾ ਮਤਲਬ ਕਿ ਉਹਦੇ ਉਹਦੇ ਉੱਪਰ ਮੈਂ ਕੋਈ ਵੀ ਟਿੱਪਣੀ ਨਹੀਂ ਕਰ ਸਕਦਾ ਹੈਗਾ।
ਇਹ ਕਹਿੰਦੇ ਮੈਂ ਅਥਰਾਈਜ਼ ਨਹੀਂ ਹੈਗਾ।
ਸਰ ਜੋ ਵੀ ਕੁਛ ਹੈਗਾ ਸਰ, ਉਹ ਉਹਨਾਂ ਨੂੰ ਕਮਿਊਨੀਕੇਸ਼ਨ ਵਗੈਰਾ ਸਭ ਕੁਛ ਹੈਗਾ ਸਰ, ਕਸਟਮਰ ਨੂੰ ਜੋ ਵੀ ਕੁਛ ਹੈਗਾ ਕਮਿਊਨੀਕੇਟ ਕੀਤਾ ਹੋਇਆ ਹੈਗਾ। ਅਤੇ।